ਹਰੇਕ ਚੀਜ਼ ਦੇ ਵਿੱਚ ਬਦਲਾ ਲੈਣਾ, ਹਰੇਕ ਚੀਜ਼ ਦੇ ਵਿੱਚ ਪੰਗੇ ਪਾਉਣੇ, ਤਾਂ ਉਹਨਾਂ ਨੂੰ
ਇਹ ਬਹੁਤ ਮਿਸਕਨਸੈਪਸ਼ਨ ਹੈ। ਮੈਂ ਕਹਿੰਦੀ ਹਾਂ ਆਡੀਅੰਸ ਨੇ ਮੇਰੇ ਨਾਲ ਜਸਟਿਸ ਨਹੀਂ ਕੀਤਾ, ਮੈਨੂੰ ਗਲਤ ਸਮਝਿਆ ਗਿਆ।
ਜਿਹੜਾ ਸਾਨੂੰ ਫੋਨ ਤੇ ਬਫਰ ਹੁੰਦਾ ਸੀ, ਸਿਨੇਮੇ ਟੌਰ ਨਾਲ ਬਹਿ ਕੇ ਵੇਖਾਂਗੇ,
ਹਾਂਜੀ, ਬਿਲਕੁਲ। ਸਿਨੇਮਾ ਇੱਕ ਲਾਰਜਰ ਦੈਨ ਲਾਈਫ ਕਨਸੈਪਟ ਹੈ। ਸਿਨੇਮਾ ਵਾਸਤੇ ਥੋੜਾ ਐਫਰਟ ਕਰਨਾ ਪਊਗਾ, ਠੀਕ ਹੈ, ਤੇ ਪਰ ਇਹੀ ਹੈ ਵੀ ਉਹ ਐਫਰਟ ਵਰਥ ਦਾ ਐਕਸਪੀਰੀਅੰਸ ਵੀ ਹੋਊਗਾ।
ਜਾਣਾ ਪਊਗਾ।
ਮੁੰਡਾ ਖੜਾ ਹੋਇਆ ਹਨਾ ਤੇ ਕਹਿੰਦਾ ਵੀ ਮੈਂ ਜਦੋਂ ਤੁਸੀਂ 25 ਦੀ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ 25, ਤੁਸੀਂ 25 ਚ ਆਉਂਗੇ, ਵੀ ਮੈਂ ਉਦੋਂ ਦੇ 500 600 ਰੁਪਏ ਸਾਂਭ ਕੇ ਰੱਖੇ ਹੋਏ।
ਸਾਂਭ ਕੇ ਰੱਖੇ,
ਜੇ ਤੁਸੀਂ ਨਾਲ ਆਪਦੀ ਸਹੇਲੀਆਂ ਨੂੰ ਲੈ ਕੇ ਜਾਓਗੇ ਫਿਰ ਤਾਂ ਫੁੱਲੇ ਵੀ ਬਣਦੇ, ਫਿਰ ਤਾਂ ਉਹ ਕੋਲਡ ਡਰਿੰਕ ਵੀ ਬਣਦਾ, ਫਿਰ ਤਾਂ ਬਹੁਤ ਮਹਿੰਗਾ ਪੈ ਜਾਊਗਾ, ਫਿਰ 2000 ਸਾਂਭ ਕੇ ਰੱਖਿਓ।
ਫਿਰ ਤਾਂ ਫੁੱਲੇ ਬਣਦੇ ਆ, ਕੋਲਡ ਡਰਿੰਕ ਵੀ ਬਣ।
ਕਿੰਨਾ ਇਨੋਵੇਟਿਵ ਸੀਗਾ, ਮੈਂ ਹੁਣੀ ਦੇਖਿਆ ਪਹਿਲੀ ਵਾਰੀ ਤੇ ਮੈਂ ਖੁਦ ਦੇਖ ਕੇ ਹੱਸ ਰਹੀ ਸੀਗੀ ਵੀ ਯਾਰ ਕਿੰਨਾ ਸੋਹਣਾ ਕੱਢਿਆ ਇਹਨਾਂ ਨੇ।
ਹਾਂਜੀ, ਹਾਂ,
ਐਂਡ ਉਹਦੇ ਵਿੱਚ ਵੀ ਕੁਝ ਵੀ ਸ਼ੂਟ ਕਰਦੇ ਨੇ, ਉਹਦੇ ਵਿੱਚ ਵੀ ਕੁਝ ਨਾ ਕੁਝ ਹਾਸਾ ਪਾ ਹੀ ਦਿੰਦੇ ਆ।
ਹਾਂ, ਸਫਾਈ ਆ ਰਹੇ ਹਾਂ, ਪੱਕੀ ਗੱਲ ਹੈ, ਆ ਰਹੇ ਹਾਂ, ਸਿਨੇਮਾ ਦੇ ਵਿੱਚ ਆ ਰਹੇ ਹਾਂ, ਕੋਈ ਟੈਕਨੀਕਲ ਨਹੀਂ।
ਹੁਣ ਇਹਨਾਂ ਨੂੰ ਕੋਈ ਟੈਕਨੀਕਲ ਐਰਰ ਨਹੀਂ। ਲਓ ਵੀ, yaar jigree kasooti degree ਹੁਣ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੂਗੀ ਤੇ ਜਿਹੜੇ ਸੀਰੀਜ਼ ਦਾ ਸ਼ਿੰਗਾਰ ਨੇ ਉਹ ਸਾਡੇ ਨਾਲ ਖੜੇ ਨੇ। ਤੇ ਮਤਲਬ ਹਰੇਕ ਚੀਜ਼ ਦੇ ਵਿੱਚ ਬਦਲਾ ਲੈਣਾ, ਹਰੇਕ ਚੀਜ਼ ਦੇ ਵਿੱਚ ਪੰਗੇ ਪਾਉਣੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਆ। ਤੇ ਪਰ ਉੱਦਾਂ ਨਹੀਂ, ਉੱਦਾਂ ਬਹੁਤ ਸ਼ਰੀਫ ਨੇ। ਬਹੁਤ ਬਹੁਤ welcome ਹੈ ਜੀ, ਕਹਿੰਦਾ ਬਹੁਤ ਬਹੁਤ ਮੁਬਾਰਕਾਂ।
ਬੜਾ ਸੋਹਣਾ welcome ਕੀਤਾ ਤੁਸੀਂ ਮੇਰਾ।
ਇਹ ਤਾਂ ਵੇਖੋ ਜੀ ਤੁਹਾਡਾ ਕਰੈਕਟਰ ਹੈ ਨਾ, ਫਿਰ ਉਹ ਉੱਦਾਂ ਉਹਨਾਂ ਨੂੰ
ਇਹ ਬਹੁਤ ਮਿਸਕਨਸੈਪਸ਼ਨ ਹੈ। ਮੈਂ ਕਹਿੰਦੀ ਹਾਂ ਆਡੀਅੰਸ ਨੇ ਮੇਰੇ ਨਾਲ ਜਸਟਿਸ ਨਹੀਂ ਕੀਤਾ, ਮੈਨੂੰ ਗਲਤ ਸਮਝਿਆ ਗਿਆ, ਮੇਰਾ ਕੈਰੈਕਟਰ ਗਲਤ ਨਹੀਂ ਸੀਗਾ, ਮੈਨੂੰ ਗਲਤ ਨਹੀਂ।
ਇਹ ਤਾਂ ਰੈਬੀ ਭਾਈ ਦਾ ਗੁੱਸਾ ਕੱਢੋ।
ਰੈਬੀ ਸਰ ਇਸ ਚੀਜ਼ ਦੇ ਹੱਕ 'ਚ ਨੇ, ਉਹ ਬਾਰ-ਬਾਰ ਇਹ ਕਹਿੰਦੇ ਰਹਿੰਦੇ ਨੇ ਵੀ ਸਿਮਰਨ ਮੇਰੀ ਨਜ਼ਰਾਂ 'ਚ ਗਲਤ ਨਹੀਂ ਸੀਗੀ, ਮੇਰੀ ਨਜ਼ਰਾਂ 'ਚ ਰੂਪ ਗਲਤ ਸੀ, ਪਰ ਲੋਕਾਂ ਨੇ ਸਿਮਰਨ ਨੂੰ ਗਲਤ ਸਮਝਿਆ।
ਲੋਕੀ ਸਮਝਦੇ ਨੇ ਨਾ, ਫਿਰ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਹੈ। ਪਰ ਹੁਣ ਸਿਨੇਮੇ 'ਚ ਕਲੀਅਰ ਕਰ ਦਾਂਗੇ।
ਕੋਈ ਨਹੀਂ, ਇਸ ਵਾਰੀ ਸਿਨੇਮਾ 'ਚ ਕਲੀਅਰ ਕਰਾਂਗੇ।
ਮੈਮ ਕਿੱਦਾਂ ਜੀ, ਠੀਕ ਠਾਕ ਹੋ?
ਵਧੀਆ।
ਤੁਹਾਡਾ welcome ਹੈ ਜੀ। ਇਸ ਵਾਰ ਤੁਸੀਂ ਜੁੜੇ ਹੋ ਨਾਲ ਤੇ ਮੈਨੂੰ ਲੱਗਦਾ ਵੀ ਜਿਹੜਾ ਬਫਰਿੰਗ ਵਾਲਾ ਸਿਸਟਮ ਸੀ ਉਹ 'ਚੋਂ ਸਾਨੂੰ ਬਾਹਰ ਕੱਢਤਾ ਤੁਸੀਂ ਹੁਣ, ਕਿਉਂਕਿ ਜਿਹੜਾ ਸਾਨੂੰ ਫੋਨ ਤੇ ਬਫਰ ਹੁੰਦਾ ਸੀ, ਸਿਨੇਮੇ ਟੌਰ ਨਾਲ ਬਹਿ ਕੇ ਵੇਖਾਂਗੇ।
ਹਾਂਜੀ, ਬਿਲਕੁਲ। ਸਿਨੇਮਾ ਇੱਕ ਲਾਰਜਰ ਦੈਨ ਲਾਈਫ ਕਨਸੈਪਟ ਹੈ, ਠੀਕ ਹੈ। ਸੌਖਾ ਹੁੰਦਾ YouTube ਦੇ ਉੱਤੇ ਦੇਖਣਾ, ਰਾਤ ਨੂੰ ਦੇਖ ਲਓ, ਸਵੇਰੇ ਦੇਖ ਲਓ, ਜਦੋਂ ਮਰਜ਼ੀ ਦੇਖ ਲਓ, ਪਰ ਲੇਕਿਨ ਸਿਨੇਮਾ ਵਾਸਤੇ ਥੋੜਾ ਐਫਰਟ ਕਰਨਾ ਪਊਗਾ, ਠੀਕ ਹੈ, ਤੇ ਪਰ ਇਹੀ ਹੈ ਵੀ ਉਹ ਐਫਰਟ ਵਰਥ ਦਾ ਐਕਸਪੀਰੀਅੰਸ ਵੀ ਹੋਊਗਾ, ਠੀਕ ਹੈ।
ਜਾਣਾ ਪਊਗਾ। ਬਿਲਕੁਲ।
ਤਾਂ ਅੱਜ ਇੱਕ ਆਡੀਅੰਸ ਦੇ ਵਿੱਚ ਮੁੰਡਾ ਖੜਾ ਹੋਇਆ ਹਨਾ ਤੇ ਕਹਿੰਦਾ ਵੀ ਮੈਂ ਜਦੋਂ ਤੁਸੀਂ 25 ਦੀ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ 25, ਤੁਸੀਂ 25 ਚ ਆਉਂਗੇ, ਵੀ ਮੈਂ ਉਦੋਂ ਦੇ 500 600 ਰੁਪਏ ਸਾਂਭ ਕੇ ਰੱਖੇ ਹੋਏ
ਸਾਂਭ ਕੇ ਰੱਖੇ, ਉਸ ਤੋਂ ਬਾਅਦ ਸਹੇਲੀ ਦੇ ਲਾਤੇ ਹੋਣੇ ਨੇ।
ਲਾਤੇ ਹੋਣੇ ਆ ਬਾਅਦ ਦੇ ਵਿੱਚ। ਤਾਂ ਉਹ ਪਿਆਰ ਹੈ ਹਨਾ ਵੀ ਜੇ ਹੁਣ ਵੀ ਤੁਸੀਂ ਐਵੇਂ ਆਪਦੇ 500 ਤੋਂ ਚਲੋ ਜ਼ਿਆਦਾ ਹੋ ਗਿਆ, 200 ਰੁਪਇਆ ਸਾਂਭ ਲਿਓ।
ਨਹੀਂ ਨਹੀਂ, 250-300 ਫੁੱਲੇ ਵੀ ਆਉਣੇ ਨੇ।
ਉਹ ਦੇਖੋ ਡਿਪੈਂਡ ਕਰਦਾ ਹਨਾ ਵੀ ਖਾਣੇ ਕਿ ਨਹੀਂ ਖਾਣੇ।
ਜੇ ਕੋਈ ਦੇਸੀ ਜਿਹਾ ਬੰਦਾ ਜਾਵੇ, ਉਹ ਕਹਿੰਦਾ ਯਾਰ ਇੱਥੇ ਫੁੱਲੇ ਮਹਿੰਗੇ ਆ, ਬਾਹਰੋਂ ਖਾ ਲਾਂਗੇ।
ਹੁਣ ਦੇਖੋ ਫਿਰ, ਹਾਂ, ਹੁਣ ਜੇ ਤੁਸੀਂ ਨਾਲ ਆਪਦੀ ਸਹੇਲੀਆਂ ਨੂੰ ਲੈ ਕੇ ਜਾਓਗੇ ਫਿਰ ਤਾਂ ਫੁੱਲੇ ਵੀ ਬਣਦੇ, ਫਿਰ ਤਾਂ ਉਹ ਕੋਲਡ ਡਰਿੰਕ ਵੀ ਬਣਦਾ, ਫਿਰ ਤਾਂ ਬਹੁਤ ਮਹਿੰਗਾ ਪੈ ਜਾਊਗਾ, ਫਿਰ 2000 ਸਾਂਭ ਕੇ ਰੱਖਿਓ।
ਫਿਰ ਤਾਂ ਫੁੱਲੇ ਬਣਦੇ ਆ, ਕੋਲਡ ਡਰਿੰਕ ਵੀ ਬਣ। ਹਾਂ, ਬਿਲਕੁਲ ਸਹੀ ਗੱਲ ਹੈ। ਨਹੀਂ, ਨਾਲੇ ਵੇਖੋ ਭਾਈ ਇੰਨੀ ਦੇਰ ਬਾਅਦ ਆਏ ਨੇ, ਇੰਨੇ ਵੱਡੇ ਵੱਡੇ ਟੈਕਨੀਕਲ ਐਰਰ ਅਸੀਂ ਜਰੇ ਨੇ, ਤੇ ਹੁਣ ਉਹ ਐਰਰ ਕਲੀਅਰ ਹੋ ਗਏ ਨੇ, ਉਸੇ ਖੁਸ਼ੀ 2000 ਖਰਚ ਲਓ।
ਹਾਂ, ਹੋਰ ਸਹੀ ਗੱਲ ਆ। ਨਾਲੇ ਵੈਸੇ ਵੀ ਰੋਜ਼-ਰੋਜ਼ ਥੋੜੀ ਨਾ ਤੁਹਾਨੂੰ yaar jigree kasooti degree ਦੇਖਣ ਨੂੰ ਮਿਲਣੀ ਆ।
ਬਿਲਕੁਲ ਸਹੀ ਗੱਲ ਹੈ।
5-6 ਸਾਲ ਬਾਅਦ ਅਸੀਂ ਆ ਰਹੇ ਹਾਂ ਤੇ ਬਟ ਐਂ ਆ ਵੀ ਵੇਸਟ ਨਹੀਂ ਜਾਣ ਦੇਵਾਂਗੇ।
ਸਾਲ ਬਾਅਦ।
ਤੁਸੀਂ ਜਿੰਨੇ ਕੁ ਵੀ ਪੈਸੇ, ਚਾਹੇ 200 ਲਾਇਓ, ਚਾਹੇ 2000 ਲਾਇਓ, ਵੇਸਟ ਨਹੀਂ ਜਾਣ ਦਿੰਦੇ। ਇਹ ਚੀਜ਼ ਦਾ ਭਰੋਸਾ ਮੈਨੂੰ ਆਪਦੇ ਡਾਇਰੈਕਟਰ ਦੇ ਸਿਰ ਤੇ ਹੈ।
ਹਾਂ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਅੱਛਾ ਹਸ਼ਨੀਨ ਮੈਮ, ਤੁਸੀਂ ਮੈਨੂੰ ਇਹ ਦੱਸਿਓ ਵੀ ਜੋ ਪਹਿਲਾਂ ਤਿਆਰੀ ਹੁੰਦੀ ਸੀਗੀ ਸ਼ੂਟ ਦੀ, ਕਿਉਂਕਿ ਇੱਕ ਆਪ ਦਾ ਆਪਸੀ ਪਿਆਰ ਸੀਗਾ ਤੁਹਾਡਾ ਸਾਰਿਆਂ ਦਾ, ਹਨਾ, ਕੁਝ ਬੈਚਮੇਟ ਸੀਗੇ, ਕੁਝ ਜੁੜੇ, ਤਾਂ ਹੁਣ ਤਿਆਰੀ ਕਿੱਦਾਂ ਦੀ ਹੋ ਗਈ ਔਰ ਹੁਣ ਫੀਲਿੰਗ ਕਿੱਦਾਂ ਦੀ ਹੋ ਗਈ?
ਇਹ ਸਾਰਾ ਕੁਝ ਤਾਂ ਹਲੇ ਫੀਲ ਕਰਾਂਗੇ, ਠੀਕ ਹੈ।
ਹਾਂ
ਹੁਣ ਥੋੜ੍ਹਾ ਜਿਹਾ ਗੱਲਾਂ ਹੋਰ ਹੋਣ ਲੱਗ ਗਈਆਂ।
ਆਹ
ਪਹਿਲਾਂ ਤਾਂ ਸਾਨੂੰ ਪੈਸੇ ਮਸਾਂ ਦਿੰਦੇ ਹੁੰਦੇ ਸੀ, ਖਾਣਾ ਨਹੀਂ ਮਿਲਦਾ ਸੀਗਾ। ਜਦੋਂ ਮੇਰਾ ਪਹਿਲੇ ਦਿਨ ਦਾ ਮੈਂ ਬਾਰ-ਬਾਰ ਯਾਦ ਕਰਦੀ ਹਾਂ, ਮੈਂ ਤਾਂ ਭੁੱਖੀ ਮਰ ਗਈ ਪਹਿਲੇ ਦਿਨ ਸੈੱਟ ਤੇ। ਹੁਣ ਗੱਲਾਂ ਹੋਰ ਹੋ ਰਹੀਆਂ ਨੇ ਨਾ, ਹੁਣ ਕਾਲਸ ਆ ਰਹੀਆਂ ਨੇ, ਮੈਡਮ ਬਜਟ ਦੱਸ ਦਿਓ ਤੁਸੀਂ ਆਪਣਾ, ਆਪਾਂ ਪ੍ਰੋਡਿਊਸਰਸ ਨਾਲ ਕਰ ਲੈਂਦੇ।
ਆਏ, ਹੁਣ ਤਾਂ ਖੁਸ਼ੀ ਹੋ ਰਹੀ ਹੈ।
ਹੁਣ ਥੋੜ੍ਹੀ ਹੁਣ ਖੁਸ਼ੀ ਹੋ ਰਹੀ ਹੈ ਵੀ
ਪਹਿਲਾਂ ਤੁਸੀਂ ਲੀਕਾਂ ਵਾਲੇ ਗਲਾਸੀ 'ਚ ਚਾਹ ਪੀਂਦੇ ਰਹੇ, ਹੁਣ ਤੁਹਾਨੂੰ ਕੱਪ ਮਿਲਣਗੇ ਡੰਡੀ ਵਾਲੇ।
ਬਿਲਕੁਲ ਨਹੀਂ, ਬਟ ਟੱਚ ਵੁੱਡ, ਪਰਮਾਤਮਾ ਦਾ ਬਹੁਤ ਬਹੁਤ ਵੱਡੀ ਬਲੇਸਿੰਗ ਹੈ, ਬਹੁਤ ਵੱਡਾ ਮਤਲਬ ਮਿਹਰ ਹੈਗੀ ਇਹ ਕਿ ਇੱਥੇ ਤੱਕ yaar jigree kasooti degree 3 ਪਹੁੰਚ ਸਕੀ ਹੈ ਤੇ ਮਨੀਸ਼ ਸਾਹਨੀ ਸਰ ਨੇ ਬਾਂਹ ਫੜੀ ਸਾਡੀ, ਠੀਕ ਹੈ।
ਬਿਲਕੁਲ ਸਹੀ।
ਇਹ really really very happy for that.
ਇਹ ਇੱਕ ਗੱਲ ਤਾਂ ਹੈ, ਰੈਬੀ ਬਾਈ ਨੇ ਜੋ ਉਹਨਾਂ ਦੀ ਮਗਰਲੀ ਜੇਬ 'ਚ ਹੈਗਾ ਸੀ, ਉਹਨਾਂ ਨੇ ਲਾਤਾ ਆਪਣੇ ਵੱਲੋਂ ਔਰ ਉਹਨਾਂ ਦੇ ਲੱਗੇ ਨਾਲ ਇੱਥੋਂ ਤੱਕ ਪਹੁੰਚੇ।
ਬਿਲਕੁਲ, ਹਾਂ, 100%, 100%। ਉਹਨਾਂ ਦਾ ਇਹ ਇਕੱਲੇ ਰੈਬੀ ਦੀ ਡੈਡੀਕੇਸ਼ਨ ਨਹੀਂ, of course he was the captain of the ship.
ਹਾਂ, ਟੀਮ ਹੈ ਤੁਹਾਡੀ ਸਾਰੇ।
ਇਹ ਸਾਰੀ ਪੂਰੀ ਟੀਮ ਨੇ, ਮੈਂ ਤਾਂ ਬਾਅਦ ਦੇ ਵਿੱਚ ਜੁੜੀ ਹਾਂ ਇਹਨਾਂ ਨਾਲ।
ਹੂੰ ਹੂੰ
ਇਹਨਾਂ ਦੀ ਜੇ ਮੈਂ ਗਲਤ ਨਹੀਂ ਹੈਗੀ ਤਾਂ they were all students film making ਦੇ, ਇੱਕ ਕਲਾਸ ਦੇ ਸਾਰੇ ਬੱਚੇ ਸੀਗੇ।
students ਜੀ ਜੀ ਸਾਰੇ ਬੱਚੇ ਜੀ, ਇੱਕ ਇੱਕ ਜਣਾ ਰਾਈਟਰ ਬਣ ਗਿਆ, ਇੱਕ ਜਣਾ ਇੱਦਾਂ ਬਣ ਗਿਆ।
ਇੱਕ ਜਣਾ ਡਾਇਰੈਕਟਰ ਬਣ ਗਿਆ, ਇੱਕ ਜਣਾ ਰਾਈਟਰ ਬਣ ਗਿਆ, ਇੱਕ ਹੋ ਗਿਆ, ਇੱਦਾਂ ਕਰਕੇ, ਪਰ ਲੇਕਿਨ ਡੈਡੀਕੇਟਿਡ ਸੀ ਤੇ ਉਹਨਾਂ ਦੀ ਡੈਡੀਕੇਸ਼ਨ ਤੁਸੀਂ ਦੇਖੋ ਸਾਰਿਆਂ ਸਾਹਮਣੇ ਆਈ ਹੈ। ਬਹੁਤ ਲੋਕਾਂ ਨੇ ਕੋਸ਼ਿਸ਼ ਵੀ ਕੀਤੀ ਉਦੋਂ ਬਾਅਦ 'ਚ ਉਹ ਜਿਹਾ ਕੁਛ ਵਾਪਸ ਤੋਂ ਉਹ ਜਿਹਾ ਜਾਦੂ ਕ੍ਰੀਏਟ ਕਰਨ ਦੀ, ਬਟ ਉਹ ਨਹੀਂ ਹੋਇਆ ਕਿਉਂਕਿ ਉਹ ਟੈਲੈਂਟ, ਸਕਿੱਲ, ਡੈਡੀਕੇਸ਼ਨ ਤੇ ਪਹਿਲਾਂ ਪਹਿਲਾਂ ਹੀ ਹੁੰਦਾ।
ਆਈ ਹੈ ਬਣਾਉਣ ਦੀ, ਪਰ ਨਹੀਂ ਬਣੀ। ਨਹੀਂ, ਪਹਿਲਾਂ ਪਹਿਲਾਂ ਹੀ ਹੁੰਦਾ, ਪਹਿਲਾਂ ਹੁੰਦਾ, ਬਿਲਕੁਲ ਸਹੀ ਗੱਲ। ਤੁਹਾਨੂੰ ਕਿੱਦਾਂ ਲੱਗ ਰਿਹਾ ਇਹਨਾਂ ਨਾਲ ਜੁੜ ਕੇ, ਇਸ ਪਰਿਵਾਰ ਦਾ ਹਿੱਸਾ ਬਣ ਗਏ ਹੋ, ਹੁਣ ਸ਼ੁਰੂ ਹੋਏਗਾ ਕੰਮ ਤੇ ਇਹਨਾਂ ਨਾਲ ਰਹਿ ਕੇ ਵਾਈਬ ਜੀ ਤਾਂ ਆਉਂਦੀ ਹੋਣੀ ਆ ਜਦੋਂ ਹੁਣ ਗੈਟ ਟੂਗੇਦਰ ਜੇ ਹੋਣੇ ਆ ਤੁਹਾਡੇ ਸਾਰੇ?
ਅਰੇ, ਇਹ ਲੋਕ ਬਹੁਤ ਫਨ ਨੇ, ਮਤਲਬ ਮੇਰੇ ਲਈ ਤਾਂ ਚਲੋ ਡ੍ਰੀਮ ਕਮ ਟਰੂ ਹੈ, ਬਟ ਇਹ ਬਹੁਤ ਫਨ ਨੇ। ਅਗਰ ਤੁਸੀਂ ਕਿਤੇ ਕੋਈ ਬਿਹਾਈਂਡ ਦਾ ਸੀਨ ਬਣਿਆ ਨਾ, it's going to be so fun. ਤੇ
ਤੁਸੀਂ ਟੀਜ਼ਰ ਨਹੀਂ ਦੇਖਿਆ?
ਦੇਖਿਆ।
ਕਿੰਨਾ ਇਨੋਵੇਟਿਵ ਸੀਗਾ। ਮੈਂ ਹੁਣੀ ਦੇਖਿਆ ਪਹਿਲੀ ਵਾਰੀ ਤੇ ਮੈਂ ਖੁਦ ਦੇਖ ਕੇ ਹੱਸ ਰਹੀ ਸੀਗੀ ਵੀ ਯਾਰ ਕਿੰਨਾ ਸੋਹਣਾ ਕੱਢਿਆ ਇਹਨਾਂ ਨੇ।
ਹਾਂਜੀ ਹਾਂ।
ਐਂਡ ਉਹਦੇ ਵਿੱਚ ਵੀ ਕੁਝ ਵੀ ਸ਼ੂਟ ਕਰਦੇ ਨੇ, ਉਹਦੇ ਵਿੱਚ ਵੀ ਕੁਝ ਨਾ ਕੁਝ ਹਾਸਾ ਪਾ ਹੀ ਦਿੰਦੇ ਆ।
ਹਾਸਾ ਪਾਈ ਦਿੰਦੇ ਆ।
ਹੁਣ ਇਹਨਾਂ ਦਾ ਕੋਈ ਪਤਾ ਨਹੀਂ ਵੀ ਤੁਹਾਡੇ ਪਿੱਛੇ ਕਿਹੜੇ ਪੰਗੇ ਪੈਣੇ ਨੇ, ਉਹ ਵੀ ਨਹੀਂ ਪਤਾ।
ਨਹੀਂ ਨਹੀਂ, ਬਹੁਤ ਅੱਛੇ ਲੋਕ ਨੇ, ਬਹੁਤ ਹੀ ਫਨੀ ਲੋਕ ਨੇ ਸਾਰੇ, ਬਹੁਤ ਮਜ਼ਾ ਆਉਂਦਾ ਇਹਨਾਂ ਨਾਲ।
ਬਿਲਕੁਲ। ਅੱਛਾ ਮੈਮ, ਕੋਈ ਐਸੀ ਖਾਸ ਗੱਲ, ਐਸਾ ਖਾਸ ਮੂਮੈਂਟ ਜਿਹੜਾ ਤੁਸੀਂ ਇਸ ਸ਼ੂਟ ਦੇ ਵਿੱਚ ਤੁਸੀਂ ਮਿਸ ਕਰੋਗੇ ਕਿ ਯਾਰ ਆਹ ਚੀਜ਼ ਜਿਹੜੀ ਸੀ ਨਾ, ਇਹ ਹੁਣ ਥੋੜ੍ਹੀ ਜਿਹੀ ਡਿਵੈਲਪ ਹੋ ਗਈ ਆ, ਇੱਦਾਂ ਵੀ ਹੋ ਸਕਦਾ ਕੁਛ?
ਵੀ ਆਹ ਵਾਲੇ ਸ਼ੂਟ ਦੇ ਵਿੱਚ ਮਿਸ ਕਰਾਂਗੀ ਪਹਿਲਾਂ ਨਾਲੋਂ?
ਹਾਂਜੀ ਹਾਂਜੀ, ਪਹਿਲਾਂ ਨਾਲੋਂ।
ਦੇਖੋ, ਪਹਿਲਾਂ ਹਨਾ ਉਹ ਐਕਸਪੀਰੀਅੰਸ ਬਹੁਤ ਰॉ ਜਿਹਾ ਸੀ, ਠੀਕ ਹੈ, ਤੇ ਕੁਝ ਆਉਂਦਾ ਵੀ ਨਹੀਂ ਸੀ ਆਪਦੇ ਆਪ ਨੂੰ ਵੀ, ਉਹ ਵੀ ਸਿੱਖ ਹੀ ਰਹੇ ਸੀਗੇ। ਤੇ ਮੈਨੂੰ ਲੱਗਦਾ ਸਾਰੇ ਹੀ ਉਸ ਸਟੇਜ ਤੇ ਸੀਗੇ। ਹੁਣ ਸਾਰੇ ਥੋੜਾ ਨਿਖਾਰ ਕਰਕੇ ਆਏ ਹੋਏ ਨੇਗੇ, ਪ੍ਰੋਫੈਸ਼ਨਲ ਨੇ ਆਪਦੇ ਆਪ ਦੇ ਵਿੱਚ।
ਪ੍ਰੋਫੈਸ਼ਨਲ ਨੇ। ਜੀ।
ਤੇ ਇਹ ਹੁਣ ਸੈੱਟ ਤੇ ਜਾ ਕੇ ਹੀ ਪਤਾ ਲੱਗੂਗਾ ਵੀ ਹੁਣ ਵੀ ਉਹਨਾਂ ਦੋਨਾਂ ਐਕਸਪੀਰੀਅੰਸਸ ਨੂੰ ਜਦੋਂ ਅਸੀਂ ਕੰਪੇਅਰ ਕਰਕੇ ਦੇਖਾਂਗੇ।
ਕੰਪੇਅਰ ਪਹਿਲਾ ਦਿਨ, ਹਾਂ।
ਅੱਜ ਤਾਂ ਪਹਿਲਾ ਦਿਨ ਆ ਸਾਡਾ, ਹਾਲੇ ਤਾਂ ਸ਼ੁਰੂਆਤ ਕਰਨ ਲੱਗੇ ਹਾਂ, ਪਰ ਬਸ।
ਅੱਜ ਥੋੜਾ ਜਿਹਾ ਪਲੱਸ ਫੀਲ ਆ ਰਿਹਾ।
ਹਾਂਜੀ, ਆ ਰਿਹਾ, ਬਿਲਕੁਲ ਆ ਰਿਹਾ, ਠੀਕ ਹੈ। ਤੇ ਸਭ ਤੋਂ ਜ਼ਿਆਦਾ ਖੁਸ਼ੀ ਇਸ ਚੀਜ਼ ਦੀ ਹੋਈ ਜਦੋਂ ਨਾ ਆਡੀਅੰਸ ਨੂੰ ਡਾਇਲੋਗ ਵੀ ਯਾਦ ਸੀਗੇ।
ਬਿਲਕੁਲ
ਮੈਂ ਤਾਂ ਬਹੁਤ, ਤੁਸੀਂ ਵੀ I think ਹੈਰਾਨ ਹੋਏ ਹੋਵੋਗੇ, ਬਹੁਤ ਹੈਰਾਨ ਹੋਈ ਕਿ ਵੀ ਯਾਰ ਉਹਨਾਂ ਨੂੰ ਉਹ ਸੀਨ ਯਾਦ ਨੇ, ਉਹਨਾਂ ਨੂੰ ਉਹ ਇੰਸੀਡੈਂਟਸ ਯਾਦ ਨੇਗੇ।
ਬਿਲਕੁਲ।
That means ਲੋਕ ਕਨੈਕਟਡ ਨੇ।
ਕਨੈਕਟ।
ਸੋ I just hop ਕਿ ਜਸਟੀਫਾਈ ਹੋਵੇ ਅੱਗੇ ਸਾਰਾ ਕੁਝ।
ਬਿਲਕੁਲ ਜੀ, ਅਸੀਂ ਸ਼ੁਭ ਇੱਛਾਵਾਂ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਔਰ ਤੁਸੀਂ ਇਸ ਵਾਰੀ ਕਲੀਅਰ ਕਰ ਦੇਣਾ, ਸਾਡੀ ਨਿਗਾਹ 'ਚ ਕਲੀਅਰ ਹੋ, ਜਨਤਾ ਦੀ ਨਿਗਾਹ 'ਚ ਤੁਸੀਂ ਕਲੀਅਰ ਹੋ ਜਾਣਾ ਮੈਮ।
ਉਮੀਦ ਕਰਦੇ ਹਾਂ ਜੀ, ਬਿਲਕੁਲ ਉਮੀਦ ਕਰਦੇ ਹਾਂ।
ਬਿਲਕੁਲ, ਤੇ ਸਾਡੇ ਵੱਲੋਂ ਬੈਸਟ ਵਿਸ਼ੇਸ ਹੈ ਔਰ 7 ਅਗਸਤ 2026 ਨੂੰ ਪਹੁੰਚਣਾ ਜੀ ਸਿਨੇਮਾ ਘਰਾਂ ਦੇ ਵਿੱਚ yaar jigree kasooti degree.
Thank you so much. Yaar Jigree Kasooti degree 3 ਐਤਕੀ ਆ ਰਹੇ ਹਾਂ, ਪੱਕੀ ਗੱਲ ਹੈ, ਆ ਰਹੇ ਹਾਂ, ਸਿਨੇਮਾ ਦੇ ਵਿੱਚ ਆ ਰਹੇ ਹਾਂ।
ਕੋਈ ਟੈਕਨੀਕਲ ਐਰਰ ਨਹੀਂ।
ਕੋਈ ਟੈਕਨੀਕਲ ਨਹੀਂ।
ਹਾਂ, ਸੋ ਮਿਲਦੇ ਹਾਂ ਜੀ ਸਿਨੇਮਾ ਘਰਾਂ 'ਚ।
ਹਾਂਜੀ।
Thank you very much.